ਲਵ ਮੈਰਿਜ ਕਰਵਾਉਣ ਤੇ ਮਹਿਲਾ ਥਾਣੇਦਾਰ ਨੇ ਮੰਗੀ ਰਿਸ਼ਵਤ। ਮੁੰਡੇ ਦੀ ਮਾਂ ਨੂੰ ਫੋਨ ਕਰਕੇ ਕਿਹਾ ਕਿ ਕੁੜੀ ਵਾਲਿਆਂ ਨੇ ਕੀਤੀ ਹੈ ਸ਼ਿਕਾਇਤ ਅਤੇ ਤੁਹਾਡੇ ਤੇ ਹੋਵੇਗਾ ਪਰਚਾ ਦਰਜ। ਹੁਣ ਵਿਜੀਲੈਂਸ ਬਿਊਰੋ ਨੇ ਇਸ ਮਹਿਲਾ ਥਾਣੇਦਾਰ ਨੂੰ ਰਿਸ਼ਵਤ ਲੈਂਦਿਆਂ ਕੀਤਾ ਹੈ ਕਾਬੂ। ਵਿਜੀਲੈਂਸ ਬਿਊਰੋ ਬਰਨਾਲਾ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮਨਪ੍ਰੀਤ ਕੌਰ ਬਰਨਾਲਾ ਨੇ ਵਿਜੀਲੈਂਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਦੇ ਲੜਕੇ ਨੇ ਲਵ ਮੈਰਿਜ ਕਰਵਾਈ ਹੈ ਅਤੇ ਲਵ ਮੈਰਿਜ ਕਰਵਾਉਣ ਤੋਂ ਬਾਅਦ ਥਾਣੇ ਤੋਂ ਮਹਿਲਾ ਥਾਣੇਦਾਰ ਨੇ ਉਹਨਾਂ ਨੂੰ ਫੋਨ ਕਰਕੇ ਪਰਚਾ ਦਰਜ ਕਰਨ ਦੀ ਗੱਲ ਕਰਦਿਆਂ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਮਨਪ੍ਰੀਤ ਕੌਰ ਨੇ ਵਿਜੀਲੈਂਸ ਤੱਕ ਪਹੁੰਚ ਕੀਤੀ ਅਤੇ ਵਿਜੀਲੈਂਸ ਬਿਊਰੋ ਨੇ ਜਾਲ ਵਿਛਾ ਕੇ ਏਐਸਆਈ ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਹੈ।
ਉਹ ਸਾਡੇ ਕੋਲੇ ਮਨਪ੍ਰੀਤ ਕੌਰ ਕੁੜੀ ਕੰਪਲੇਂਟੈਂਟ ਹਾਜ਼ਰ ਆਈ ਹੈ ਜੀ। ਉਹਨੇ ਦੱਸਿਆ ਵੀ ਉਹਦੇ ਬੇਟੇ ਲਵਪ੍ਰੀਤ ਸਿੰਘ ਨੇ ਜਗਦੀਪ ਕੌਰ, ਕੋਈ ਤਾਜੋ ਦੀ ਲੜਕੀ ਰਹਿਣ ਵਾਲੀ, ਉਹਦੇ ਨਾਲ ਲਵ ਮੈਰਿਜ ਕਰਵਾਈ ਹੈ ਜੀ ਪਿਛਲੇ ਦਿਨ ਹੀ। ਔਰ ਉਹ ਉਹਨੂੰ ਇਹ ਕਿਤੇ ਤਪੇ ਤੋਂ ਕੋਈ ਫੋਨ ਆਇਆ ਥਾਣੇ ਤੋਂ ਐਸਆਈ ਮੀਨਾ ਰਾਣੀ ਦਾ, ਜਿਹਨੇ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਦਿੱਤੀ ਹੈ ਉਹ ਲੜਕੀ ਦੇ ਮਤਲਬ ਪੇਕਿਆਂ ਵੱਲੋਂ, ਤੇ ਤੂੰ ਮਤਲਬ ਥਾਣੇ ਹਾਜ਼ਰ ਆ। ਉਸ ਤੋਂ ਉਹਨੇ ਮਤਲਬ ਰਿਸ਼ਵਤ ਦੀ ਮੰਗ ਕੀਤੀ ਹੈ ਜੀ। ਅੱਜ ਉਹਨੂੰ ਮਤਲਬ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲਗਾ ਕੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਨੂੰ ਅਰੈਸਟ ਕੀਤਾ ਜੀ ਅਸੀਂ।
ਰਿਮਾਂਡ ਲਿੱਤਾ ਗਿਆ ਜੀ ਉਹਨਾਂ ਦਾ?
ਨਹੀਂ, ਫਿਲਹਾਲ ਕੇਸ ਰਜਿਸਟਰ ਕੀਤਾ ਜੀ, ਅੱਗੇ ਤਫਤੀਸ਼ ਕਰ ਰਹੇ ਹਾਂ।